ਲਓ ਬਈ, ਅੱਜ ਬੰਦਿਆਂ ਨੇ ਖਿੱਚ ਪਾ ਤੀ ਪੂਰੀ। ਅੱਜ ਮੈਨੂੰ, ਮੈਂ ਬੰਦੇ ਉਨੇ ਹੀ ਆ, ਕਿੱਲੇ ਅੱਜ ਨਹੀਂ ਡੇਢ ਪੱਟ ਦੇਣੇ ਆ। ਕੱਲ੍ਹ 1 ਕਿੱਲਾ ਪੱਟਿਆ ਇੰਨੇ 42 ਬੰਦਿਆਂ ਨੇ, ਅੱਜ 1.5 ਕਿੱਲਾ ਪੱਟ ਦੇਣਾ। ਤੇ ਆਹ ਲੈ ਵਪਾਰੀ ਵੀ ਆਇਆ ਖੜ੍ਹਾ ਖੇਤ 'ਚ। ਤੇ ਕੱਲ੍ਹ ਵੀ ਇਹੀ ਉੱਦਾਂ ਲੈ ਕੇ ਗਿਆ ਸੀ ਆਲੂ ਆਪਣੇ। ਆਪਣਾ ਰੋਜ਼ ਦਾ ਕੋਈ ਫਿਕਸ ਨਹੀਂ ਹੁੰਦਾ ਵੀ ਜਿਹੜਾ ਕੱਲ੍ਹ ਲੈ ਗਿਆ ਉਹਨੂੰ ਅੱਜ ਦੇਣੇ ਆ। ਗੱਲ ਸੌਦੇ ਦੀ ਆ। ਆਹ। ਤੇ ਬਾਕੀ ਗੱਲ ਤਾਂ ਰੇਟ ਬਣੇ ਦੀ ਆ। ਅੱਜ ਨਹੀਂ ਕੰਮ ਚੰਗਾ ਖਿੱਚਿਆ ਬੰਦਿਆਂ ਨੇ। ਅੱਜ ਨਹੀਂ 200 ਗੱਟਾ ਟਪਾ ਜਾਣਾ। ਜੇ ਡੇਢ ਖੇਤ ਪੱਟਿਆ ਤਾਂ ਉਹੀ 225 ਗੱਟਾ ਜੀ ਕਰ ਦੇਣਾ। ਅੱਜ ਆਲੂ ਵੀ ਕੱਲ੍ਹ ਨਾਲੋਂ ਵੱਧ ਨਿਕਲ ਰਹੇ ਆ ਇੱਧਰ ਨੂੰ। ਆਹ ਲਓ, ਦੇਖ ਲਓ ਆਲੂ ਅੱਜ ਦੇ, ਮਤਲਬ ਕੱਲ੍ਹ ਨਾਲੋਂ ਵੀ 21 ਆ, 19 ਨਹੀਂ। ਕੱਲ੍ਹ ਨਾਲੋਂ ਦੋ ਵਧੀਆ। ਹਾਂਜੀ ਮਹਾਰਾਜ, ਆਹ ਲਓ ਸਾਡਾ ਵਪਾਰੀ ਵੀ ਦੇਖ ਲਓ। ਕੋਈ ਹੋਇਆ ਜਾਂ ਤੇਰੀ ਦਿੱਲੀ ਤੱਕ ਮਾਰ ਆ, ਸਾਡੀ ਇੱਥੇ ਚੰਡੀਗੜ੍ਹ ਤੱਕ ਤਾਂ ਹੋਊ, ਚੰਡੀਗੜ੍ਹ ਤੱਕ ਤਾਂ ਹੋਊਗੀ ਸਾਡੀ ਮਾਰ।
ਕਲਕੱਤੇ ਤੱਕ ਹੀ ਆ ਮਹਾਰਾਜ।
ਹਾਂ, ਅੱਜ ਆਪਣੇ ਆਲੂ ਸੌਦਾ ਹੋ ਗਿਆ। ਅੱਜ ਅਸਲ 'ਚ ਮੈਂ ਸਵੇਰੇ ਫੋਨ ਨਹੀਂ ਕੀਤਾ ਵਪਾਰੀ ਨੂੰ, ਉਹ ਮੈਨੂੰ ਪਤਾ ਸੀਗਾ, ਅੱਜ ਗਰੁੱਪਾਂ 'ਚ ਪੈ ਗਿਆ ਸੀ ਵੀ ਰੇਟ ਥੋੜ੍ਹਾ ਡਾਊਨ ਸੀ ਕੱਲ੍ਹ ਨਾਲੋਂ। ਥੋੜ੍ਹੇ ਵਪਾਰੀ ਜਾਣੀ ਕਿ ਆਕੜਿਓ ਨਹੀਂ ਕਹਿ ਸਕਦੇ, ਰੇਟ ਤੇਜ਼ ਹੋਵੇ ਤਾਂ ਮੂਹਰੇ ਉਹਨੇ ਵੀ ਤੇਜ਼ ਦੇ ਦੇਣਾ, ਹੈ ਨਾ। ਪਰ ਫਿਰ ਵੀ ਹੁੰਦਾ ਹੀ ਆ ਸਾਰਿਆਂ ਨੂੰ ਵੀ ਜਿੰਨੇ ਕੁ ਚਾਰ ਪੈਸੇ ਮੈਨੂੰ ਬਚਦੇ ਆ ਤਾਂ ਬਚ ਜਾਣ। ਇੱਦਾਂ ਸਾਨੂੰ ਹੁੰਦਾ ਵੀ ਚਾਰ ਪੈਸੇ ਬਚ ਜਾਣ ਤਾਂ ਬਚ ਜਾਣ। ਤਾਂ ਮੈਂ ਕੀਤਾ ਨਹੀਂ, ਮੈਂ ਇਹ ਸੋਚਿਆ, ਮੈਂ ਕਿਹਾ ਵੀ ਸੁੱਟ ਕੇ ਦੇਣ ਨਾਲੋਂ ਤਾਂ ਇਹਦਾ ਮੰਡੀ ਲੈ ਜਾਣੇ, ਘੱਟ ਕੇ ਲੱਗ ਗਿਆ ਤਾਂ ਵੀ ਠੀਕ ਹੈ, ਵੱਧ ਕੇ ਲੱਗ ਗਿਆ ਤਾਂ ਵੀ ਠੀਕ ਹੈ। ਪਰ ਉਹੀ ਗੱਲ ਹੋਈ, ਹੁਣ 3 ਕੁ ਵਜੇ ਮੈਨੂੰ ਆ ਗਿਆ ਵਪਾਰੀ ਦਾ ਫੋਨ, ਆਲੂ ਦੇ ਦਿੱਤੇ? ਮੈਂ ਕਿਹਾ ਦਿੱਤੇ ਨਹੀਂ। ਦੇਣੇ ਆ? ਮੈਂ ਕਿਹਾ ਦੇਣੇ ਨਹੀਂ। ਕਹਿੰਦਾ ਕਾਹਤੇ? ਮੈਂ ਕਿਹਾ ਜੋ ਤਾਂ ਰੇਟ ਕਹਿਣਾ ਉਹ ਸਾਡੀ ਗੱਲ ਨਹੀਂ ਬਣਨੀ, ਫਾਇਦਾ ਕਿਆ ਹੈ ਨਾ, ਵੀ ਮੈਂ ਤਾਂ ਮੰਡੀ ਲੈ ਜਾਊਂਗਾ ਅੱਜ। ਕਹਿੰਦਾ ਨਹੀਂ, ਮੈਂ ਆ ਗਿਆ। ਮੈਂ ਕਿਹਾ ਚੱਲ ਆ ਜਾ। ਤੇ ਹੁਣ ਉਹ ਆ ਕੇ ਕਰਕੇ ਗਿਆ ਵੀ ਮੈਂ ਪਹਿਲਾਂ ਕਹਿੰਦਾ ਸ਼ੁਰੂ ਹੋਇਆ ਉਹ 425 ਤੋਂ। ਮੰਨਦੇ ਆ ਫਰਕ ਦੇਖ ਲਓ ਕਿੰਨਾ, ਨਹੀਂ ਤਾਂ ਬੰਦਾ ਕਹਿੰਦਾ ਯਾਰ 425 ਕਹਿੰਦਾ, ਵੱਧ ਤੋਂ ਵੱਧ 450 ਤੱਕ ਦੇ ਦੂ, ਹੋਰ ਇੱਥੇ ਕਿੰਨੇ ਕੁ ਦੇਣੇ ਆ, ਹੈ ਨਾ। 425 ਤੋਂ ਹੋਇਆ ਤਾਂ ਮੈਂ ਕਿਹਾ ਵੀ ਨਾ, ਮੈਂ ਨਹੀਂ ਦੇਣੇ। ਤਾਂ ਕਹਿੰਦਾ ਨਹੀਂ, ਕਾਹਤੇ ਨਹੀਂ ਦੇਣੇ? ਮੈਂ ਕਿਹਾ ਮੈਂ ਨਹੀਂ ਦੇਣੇ, ਗੱਲ ਮੁੱਕ ਗਈ, ਹੈ ਨਾ। ਫਿਰ 430 ਤੇ ਆ ਗਿਆ, 35 ਤੇ ਆ ਗਿਆ, 40 ਤੇ ਆ ਗਿਆ, 45 ਤੇ ਆ ਕੇ ਕਹਿ ਕੇ ਤੁਰ ਗਿਆ, ਚਲ ਗਿਆ। ਮੈਂ ਕਿਹਾ ਨਹੀਂ ਦੇਣੇ ਮੈਂ। ਮੈਂ ਠੀਕ ਹੈ, ਕੱਲ੍ਹ 530 ਸੀਗੇ, ਵੀ ਅੱਜ 520 ਤੋਂ ਘੱਟ ਨਹੀਂ ਦੇਣੇ ਮੈਂ। ਆਲੂ ਖਰੇ ਆ, ਉਹਨੂੰ ਵੀ ਪਤਾ ਆ। ਮੈਂ ਕਿਹਾ ਭਾਵੇਂ 350 ਨੂੰ ਲੱਗਣ, ਵੀ ਨਹੀਂ ਦਿੰਦਾ, ਹੈ ਨਾ।
ਉਹਦੀ ਘਟਦੀ ਸੀ ਗੱਡੀ। ਅਸਲ 'ਚ ਉਹਨੇ ਮਾਲ ਜ਼ਿਆਦਾ ਖਰੀਦ ਲਿਆ, ਉਹ ਛੋਟੀ ਗੱਡੀ 'ਚ ਵੀ ਨਹੀਂ ਆਉਂਦਾ ਸੀਗਾ। ਜੇ ਛੋਟੀ ਗੱਡੀ 'ਚ ਪਾਉਂਦੇ ਸੀ ਤਾਂ ਉਹਨਾਂ ਦੇ ਵੱਧਦੇ ਸੀ ਆਲੂ, ਜੇ ਬੜਾ ਘੋੜਾ ਕਰਦੇ ਸੀ ਤਾਂ ਉਹਨਾਂ ਦੇ ਆਲੂ ਘਟਦੇ ਸੀ। ਪੰਗਾ ਇਹ ਸੀ। ਉਹਨੇ ਫਿਰ ਹੁਣ ਘੋੜਾ ਹੀ ਕਰਨਾ ਸੀ। ਹੁਣ ਘੋੜੇ ਦੇ ਵਿੱਚ ਇਹਨਾਂ ਨੂੰ 150 ਗੱਟਾ ਹੋਰ ਚਾਹੀਦਾ ਸੀ ਤੇ ਉਹਦੇ ਵਿੱਚ ਮੇਰਾ ਖਿਆਲ 500-600 ਗੱਟਾ ਪੈ ਜਾਂਦਾ ਘੋੜੇ 'ਚ, ਬੜੇ ਟਰਾਲੇ 'ਚ। ਤਾਂ ਹੁਣ ਉਹ ਗੱਟਾ ਜੇ ਨਹੀਂ ਪੂਰਾ ਕਰਦੇ ਤਾਂ 150 ਰੁਪਇਆ ਕਿਰਾਇਆ ਗੱਟੇ ਦਾ ਇਹਨਾਂ ਦਾ, ਉਹ ਖਾਲੀ ਜਾਣਾ ਸੀ। ਤਾਂ 150 ਰੁਪਇਆ ਖਾਲੀ ਜਾਣ ਨਾਲੋਂ ਤਾਂ ਇਹੀ ਆ ਵੀ 50 ਰੁਪਏ ਮੈਨੂੰ ਵੱਧ ਦੇ ਦੇਣ। ਤਾਂ 45 ਤੋਂ ਬਾਅਦ ਉਹ ਆ ਗਿਆ ਦੁਬਾਰਾ, ਫੇਰ ਆਇਆ ਖੇਤ ਨੂੰ ਮੁੜ ਕੇ ਅੱਧੇ ਕੁ ਘੰਟੇ ਬਾਅਦ। ਕਰਦਾ ਕਰਾਉਂਦਾ 65 ਕਹਿ ਕੇ ਫੇਰ ਚਲ ਗਿਆ। ਮੈਂ ਕਿਹਾ ਮੈਂ ਜਦ ਦੇਣੇ ਹੀ ਨਹੀਂ, ਆਲੂ ਹੀ ਨਹੀਂ ਦੇਣੇ ਅੱਜ ਤੈਨੂੰ, ਕੁਛ ਹੋ ਜਾਵੇ। ਤਾਂ ਚਲ ਗਿਆ, ਥੋੜ੍ਹੀ ਕੁ ਦੂਰ ਗਿਆ, ਮਤਲਬ ਸਾਡੇ ਤੇ ਲਾਗੇ ਪਿੰਡ ਦਾ ਸਕੂਲ ਆ, ਉੱਥੇ ਤੱਕ ਗਿਆ। ਇੱਥੇ ਨੇੜੇ ਸਕੂਲ ਆ ਕਰੀਏ ਪਿੰਡ ਦਾ, ਸਕੂਲ ਕੋਲੋਂ ਫੇਰ ਮੁੜਿਆ ਆ। ਆ ਕੇ ਫੇਰ ਮਤਲਬ ਉਹੀ 5-5 ਰੁਪਈਏ, 65, 75, 80, 85 ਕਰਦਾ ਕਰਦਾ, ਹੈ ਨਾ। ਮੈਂ ਕਿਹਾ ਜਦ ਮੈਂ ਆਲੂ ਹੀ ਨਹੀਂ ਦੇਣੇ, ਗੱਲ ਮੁੱਕ ਗਈ ਵੀ ਮੇਰੇ ਘਟਦੇ ਘਟ ਜਾਣ। ਉਹਨੇ ਜੀ ਕਰਦਾ ਕਰਾਉਂਦਾ ਆ ਕੇ 500 ਤੇ ਰੁਕ ਗਿਆ ਵੀ ਹੁਣ ਨਹੀਂ ਮੈਂ ਦੇਣੇ, ਹੈ ਨਾ। ਤੇ ਸਾਡਾ ਬੰਦਾ ਕਹਿੰਦਾ ਚੱਲ ਦੇ ਦੇ। ਮੈਂ ਕਿਹਾ ਨਹੀਂ ਦੇਣੇ। ਮੈਂ ਸਾਨੂੰ ਅੱਗੇ ਵੀ ਸਾਡੇ ਨਾਲ ਇੱਦਾਂ ਹੋਈ ਆ ਕਈ ਵਾਰੀ, ਅਸੀਂ ਘਾਟਾ ਵੀ ਖਾਧਾ ਇਸ ਗੱਲ ਦਾ, ਐਵੇਂ ਮੈਂ ਸ਼ੇਖੀ ਨਹੀਂ ਮਾਰਦਾ ਇਸ ਗੱਲ ਦੀ, ਘਾਟਾ ਖਾਧਾ ਅਸੀਂ। ਤਾਂ ਮੈਂ ਕਿਹਾ ਅਸੀਂ ਨਹੀਂ ਦੇਣੇ, ਹੈ ਨਾ, ਕੋਈ ਗੱਲ ਨਹੀਂ, ਮੰਡੀ ਜਾ ਕੇ ਜੋ ਲੱਗਦੇ ਲੱਗੂਗੇ। ਮੈਂ ਕਿਹਾ ਜੇ ਮੰਡੀ 'ਚ 500 ਤੱਕ ਵੱਧ ਤੋਂ ਵੱਧ ਰੇਟ ਹੋਇਆ ਤਾਂ ਮੈਨੂੰ ਇੰਨਾ ਤਾਂ ਪਤਾ ਹੀ ਹੈ ਵੀ ਸਾਡੇ ਆਲੂ ਵਧੀਆ ਆ, 500 ਤਾਂ ਲੱਗੂਗੇ, ਹੈ ਨਾ। ਜੇ ਮੰਡੀ 'ਚ ਹੁਣ ਰੇਟ ਹੀ 450 ਹੋਇਆ ਤਾਂ ਵੀ 450 ਲੱਗੂਗੇ ਵੱਧ ਤੋਂ ਵੱਧ। ਮੈਂ ਕਿਹਾ ਜੋ ਵੱਧ ਤੋਂ ਵੱਧ ਰੇਟ ਹੋਊਗਾ ਮੰਡੀ 'ਚ, ਉਹ ਆਪਣੇ ਲੱਗੂਗੇ। ਇੱਦਾਂ ਹੀ ਹੁੰਦੀ ਆ, ਲੱਗਦਾ ਇਹਦਾ ਹੋਇਆ ਇੱਥੇ ਨਾ ਸਿਸਟਮ, ਜਦੋਂ ਉਹਨਾਂ ਦਾ ਲੱਗ ਜਾਂਦਾ ਹੁੰਦਾ ਤਾਂ ਫਿਰ ਉਹ ਵੀ ਨਹੀਂ ਘੱਟ ਕਰਦੇ। ਮੈਂ ਕਿਹਾ ਨਾ ਵੀ ਹੁਣ ਨਹੀਂ ਆਪਾਂ ਦਿੰਦੇ, ਹੈ ਨਾ। ਕਰਦੇ ਕਰਾਉਂਦੇ ਜੀ 510 ਰੁਪਿਆਂ ਨੂੰ ਆਪਣਾ ਹੋਇਆ ਕੰਮ। ਫਿਰ 510 ਹੀ ਚੱਲ ਮੈਂ ਦੇ ਦਿੱਤੇ। ਇਹ ਰੇਟ ਮੈਂ ਜਿਹੜਾ ਤੁਹਾਨੂੰ ਦੱਸ ਰਿਹਾ, ਇਹ 27 ਤਰੀਕ ਦਾ, ਵੀਡੀਓ ਇਹ 28 ਨੂੰ ਪੈਣੀ ਆ ਇਹ। ਜਿੱਦਾਂ ਉਹ ਤੁਹਾਡੀ ਕੱਲ੍ਹ ਵੀਡੀਓ ਪਾਈ ਸੀਗੀ ਮੈਂ, ਉਹ ਮਤਲਬ 26 ਤਰੀਕ ਦੀ ਸੀ, ਪਾਈ 27 ਤਰੀਕ ਨੂੰ ਸਵੇਰ ਨੂੰ ਸੀ, ਹੈ ਨਾ। ਇੱਦਾਂ ਹੀ ਆਹ 27 ਤਰੀਕ ਦੀ ਵੀਡੀਓ ਆ, ਪੈਣੀ ਸਵੇਰ ਨੂੰ 28 ਤਰੀਕ ਨੂੰ ਆ। ਕਈ ਵਾਰੀ ਮਿਸ ਅੰਡਰਸਟੈਂਡਿੰਗ ਹੋ ਜਾਂਦੀ ਹੈ ਨਾ ਦਿਨਾਂ ਦੇ ਹਿਸਾਬ, ਕਿਉਂਕਿ ਇਹਦਾ ਰੇਟ ਰੋਜ਼ ਰੋਜ਼ ਦਾ ਹੁੰਦਾ, ਇਹ ਤਾਂ ਹੈ ਨਹੀਂ ਇੱਕ ਦਿਨ ਦਾ ਰੇਟ ਦੱਸਿਆ ਹੋਇਆ ਨਾ, ਅਗਲਾ ਕਹਿੰਦਾ ਨਾ ਅੱਜ ਤਾਂ ਇੰਨਾ ਰੇਟ ਨਹੀਂ ਸੀ ਤੂੰ, ਹੈ ਨਾ, ਵੀ ਉਹ ਫਰਕ ਪੈ ਜਾਂਦਾ। ਤੇ ਫਿਰ ਆਪਾਂ 510 ਹੀ ਦਿੱਤੇ ਆ। ਇੱਕ ਦਿਨ ਮੈਂ ਅੱਗੇ ਨਾ ਵੀਡੀਓ ਪਾਈ ਸੀਗੀ, ਮੈਂ ਉੱਦਣ ਇਹ ਗੱਲ ਦੱਸੀ ਸੀ, ਮੈਂ ਕਿਹਾ ਵੀ ਜਦੋਂ ਕਈ ਵਾਰੀ ਮਤਲਬ ਮਟਰਾਂ ਦੀ ਆਪਾਂ ਗੱਲ ਕਰਦੇ ਸੀ ਵੀ ਰੇਟ ਘੱਟ ਹੁੰਦਾ, ਪਰ ਕਈ ਵਾਰੀ ਗੱਡੀ ਮਤਲਬ ਵਪਾਰੀ ਦੀ ਘਟਦੀ ਹੁੰਦੀ ਆ, ਤਾਂ ਉਹ 5-7, 5-4 ਰੁਪਈਏ ਵੱਧ ਵੀ ਲਾ ਦਿੰਦਾ ਵੀ ਮੇਰੀ ਗੱਡੀ ਖਾਲੀ ਜਾਣੀ ਆ। ਇੱਕ ਬੰਦੇ ਦਾ ਕਮੈਂਟ ਆਇਆ ਸੀ, ਲੈ ਗੱਡੀ ਖਾਲੀ ਜਾਣ ਦਾ ਇੱਦਾਂ ਕੌਣ ਘਾਟਾ ਖਾਊਗਾ? ਉਹ ਘਾਟਾ ਵੀਰਾ ਜੇ ਹੁਣ ਸਿੱਧਾ ਹਿਸਾਬ ਲਾ ਕੇ ਦੇਖ ਲਓ ਵੀ ਜੇ ਹੁਣ ਅਗਲੇ ਦੇ ਖਾਲੀ ਗੱਡੀ ਜਾਂਦੀ, 150 ਗੱਟਾ ਉਹਨਾਂ ਦਾ ਘਟਦਾ ਸੀ, ਤਾਂ 150 ਰੁਪਇਆ ਉਹਨਾਂ ਨੂੰ ਮੇਰਾ ਖਿਆਲ ਪਤਾ ਨਹੀਂ ਕਿੱਥੇ ਲਿਜਾਣੇ ਹੋਊਗੇ ਯੂਪੀ, ਉਹ ਕਿਹੜਾ ਦੱਸਦੇ ਹੁੰਦੇ ਵੀ ਅਸੀਂ ਸੱਚ ਦੱਸਣਾ ਵੀ ਕਿੱਥੇ ਲਿਜਾਣੇ ਆ। ਜੇ ਘੋੜਾ ਭਰਿਆ ਤੇ ਤਾਂ ਮਤਲਬ ਅਦਰ ਸਟੇਟ 'ਤੇ ਜਾਣਾ, ਲੋਕਲ ਪੰਜਾਬ ਤਾਂ ਜਾਣਾ ਨਹੀਂ ਸੀ, ਹੈ ਨਾ। ਤਾਂ ਹੁਣ ਉਹਨਾਂ ਦੀ ਖਾਲੀ ਜੇ ਗੱਡੀ ਜਾਂਦੀ, ਉਹਨਾਂ ਨੂੰ 150 ਰੁਪਇਆ ਕਿਰਾਇਆ ਤਾਂ ਉਹਨਾਂ ਦੇਣਾ ਪੈਣਾ ਗੱਡੀ ਦਾ।
ਤੇ ਉਹ 150 ਰੁਪਇਆ ਕਿਰਾਇਆ ਖਾਲੀ ਗੱਡੀ ਦਾ ਵੀ ਦੇਣਾ ਹੀ ਪੈਣਾ ਸੀਗਾ, 150 ਬੋਰੇ ਦਾ। ਉਹਨੇ ਐਵਰੇਜ ਕੱਢ ਲੈਣੀ ਆ, ਕੁਛ ਸਸਤੇ ਲੈ ਹੋਣੇ ਆਲੂ, ਕੁਛ ਇਹ ਲੈ ਲੈ, ਕਿਉਂਕਿ ਉਹ ਬਰਾਬਰ ਜਿਹੇ ਹੋ ਜਾਣੇ ਆ। ਹੁਣ ਇਹ ਤਾਂ ਹੈ ਨਹੀਂ ਵੀ ਜੇ ਇੱਥੇ ਹੁਣ 450 ਨੂੰ ਲੈਂਦੇ ਆ ਵੀ ਉੱਥੇ 500 ਨੂੰ, ਉੱਥੇ ਘੱਟੋ ਘੱਟ 600-700 ਰੇਟ ਹੋਊਗਾ ਮੂਹਰੇ ਜਿੱਥੇ ਨਹੀਂ ਲੈ ਕੇ ਜਾਣੇ ਆ, ਕਿਉਂਕਿ ਉਹਦੇ ਵਿੱਚ ਉਹਨਾਂ ਦਾ ਕਿਰਾਇਆ ਵੀ ਪੈਣਾ, ਸਾਰਾ ਕੁਝ ਪੈਣਾ। 10-20 ਜਿਹੜਾ ਇੱਥੇ ਲੋਕਲ ਵਪਾਰੀ ਆ ਉਹਨੇ ਵੀ ਕੱਢਣੇ ਆ ਵਿੱਚੋਂ, ਕਮਿਸ਼ਨ ਆਪਣਾ ਲੈਣਾ, ਸਾਰਾ ਕੁਝ ਦੇ ਦੂ ਕੇ। ਮੰਨ ਲਓ ਉਹਨੇ ਜਿੱਥੇ 50 ਕਮਾਉਣੇ ਆ, ਉਹ 50 ਇੱਥੇ 40 ਕਮਾ ਲੂਗੇ, 40 ਇੱਥੇ 30 ਕਮਾ ਲੂਗੇ। ਆਹ ਗੇਮ ਆ। ਹੁਣ ਕੱਲ੍ਹ ਮੈਨੂੰ ਇੱਕ ਬੰਦੇ ਦਾ ਫੋਨ ਆਇਆ, ਕਹਿੰਦਾ ਭਾਜੀ ਐਤਕੀ ਆਲੂਆਂ ਦਾ ਰੇਟ ਕਿੱਦਾਂ ਰਹੂਗਾ? ਮੈਂ ਕਿਹਾ ਜੀ ਇਹਦੇ ਬਾਰੇ ਤਾਂ ਰੱਬ ਨੂੰ ਹੀ ਪਤਾ, ਰੱਬ ਤੋਂ ਬਿਨਾਂ ਕੋਈ ਤੀਆ ਬੰਦਾ, ਦੂਜਾ ਬੰਦਾ ਨਹੀਂ ਦੱਸ ਸਕਦਾ। ਕਹਿੰਦਾ ਫੇਰ ਵੀ ਆਈਡੀਆ ਤਾਂ ਹੋਊਗਾ। ਮੈਂ ਕਿਹਾ ਵੀ ਦੇਖੋ ਹੁਣ ਕੀ ਕਹੀਏ, ਆਈਡੀਆ ਤਾਂ ਆਲੂ ਦੇ ਸਿਰ 'ਤੇ ਆ, ਕਮੀ ਆ ਗਈ ਤੇਜ਼ ਹੋ ਜਾਣਾ ਹੈ ਨਾ। ਮੈਂ ਕੀ ਗੱਲ ਕੀ ਹੋ ਗਈ ਵੀ ਇੰਨੀ ਤੁਸੀਂ ਕੱਚੀ ਪਟਾਈ ਕਰਨੀ ਜਾਂ? ਕਹਿੰਦਾ ਨਹੀਂ ਅਸੀਂ ਤਾਂ ਪੱਕੀ ਪਟਾਈ, ਮਤਲਬ ਝੋਨਾ ਵੱਢ ਕੇ ਲਾਇਓ ਆ। ਅਤੇ ਉਹ ਬੰਦੇ ਦਾ ਫਿਰ ਮੈਨੂੰ ਦੱਸਿਆ ਉਹਨੇ, ਕਹਿੰਦਾ ਅਸੀਂ ਪਹਿਲੀ ਵਾਰ ਲਾਏ ਆ, ਅਤੇ ਪਹਿਲੀ ਵਾਰ ਲਾ ਵੀ ਪਤੰਦਰ ਨੇ 10 ਕਿੱਲੇ ਦਿੱਤੇ। ਮੈਂ ਹਰੇਕ ਵੀਡੀਓ 'ਚ ਕਹਿੰਦਾ ਹੁੰਦਾ ਕਿੱਲਾ 2 ਕਿੱਲੋ ਲਾਓ ਪਹਿਲਾਂ ਹਮੇਸ਼ਾ, ਵੀ ਦੋ ਕਿੱਲਿਆਂ ਤੋਂ ਵੱਧ ਨਾ ਲਾਓ। ਉਹ ਹੁਣ ਜਿੱਦਾਂ ਪਿਛਲੀ ਵਾਰ ਰੇਟ ਬਹੁਤ ਸੀਗਾ, ਚਲੋ ਕਈ ਬੰਦੇ ਕਹਿ ਲਓ ਵੀ ਥੋੜ੍ਹੇ ਬਹੁਤੇ ਚਲੋ ਸਰੱਗੀ 'ਚ ਹੁੰਦੇ ਆ, ਇੱਦਾਂ ਰੱਖ ਲਓ, ਉਹ ਚਾਰ ਪੈਸੇ ਹੋਊਗੇ ਉਹਦੇ ਕੋਲ। ਤਾਂ ਉਹਨੇ ਕੀ ਕੀਤਾ, ਬੀਜ ਬੂ ਸਾਰਾ ਮੁੱਲ ਦਾ ਹੀ ਲਿਆ ਐਤਕੀ, ਮੁੱਲ ਦਾ ਲੈ ਕੇ 10 ਖੇਤ ਲਾ ਦਿੱਤੇ। ਹੁਣ ਉਹਨੂੰ ਇਹ ਆ ਵੀ ਜਿੱਦਾਂ ਹੁਣ ਐਤਕੀ ਹੁਣ ਆਲੂ ਪਿਛਲੇ ਸਾਲ ਤਾਂ 1200-1300 ਇਹਨਾਂ ਦਿਨਾਂ 'ਚ ਰੇਟ ਚੱਲਦਾ ਸੀ, ਤਾਂ ਹੁਣ ਵੀ ਐਤਕੀ 500 ਨੂੰ ਵਿਕਦੇ ਆ। ਉਹਦੇ ਮਨ 'ਚ ਵਹਿਮ ਪੈ ਗਿਆ ਵੀ ਹੁਣ ਗਾਹਾਂ ਰੇਟ ਕਿੱਦਾਂ ਹੋਰ ਨਾ ਘੱਟ ਜਾਏ। ਅਤੇ ਮੈਂ ਕਿਹਾ ਵੀਰਾ ਹੁਣ ਇਹਦਾ ਤਾਂ ਕੋਈ ਦੂਆ ਨਹੀਂ ਹੈਗਾ, ਪਤਾ ਨਹੀਂ ਮਗਰੋਂ ਆਲੂ ਦੀ ਕਮੀ ਆ ਗਈ ਤਾਂ ਆਲੂ ਇਹੀ 1000-1200 ਨੂੰ ਚੱਲ ਜਾਏ ਪੱਕੀ ਪਟਾਈ ਦਾ, ਕੀ ਪਤਾ ਇਹਦਾ ਕੋਈ ਕਹਿ ਹੀ ਨਹੀਂ, ਕੋਈ ਕਹਿੰਦਾ ਭਵਿੱਖਬਾਣੀ ਜਿਹੜੀ ਕਹਿ ਲਓ। ਐਤਕੀ ਜਿਹੜਾ ਹੁਣ ਆਹ ਰੇਟ ਡਾਊਨ ਆਇਆ, ਇਹਦੇ ਵਿੱਚ ਸਭ ਤੋਂ ਵੱਧ ਵਪਾਰੀ ਠੁਕੇ ਆ, ਜ਼ਿਮੀਂਦਾਰ ਘੱਟ ਠੁਕੇ, ਵਪਾਰੀ ਵੱਧ ਠੁਕੇ। ਕਿਉਂਕਿ ਜਦੋਂ ਮਾੜੀ ਜਿਹੀ ਉਦੋਂ ਤੇਜ਼ੀ ਸ਼ੁਰੂ ਹੋਈ, ਵਪਾਰੀਆਂ ਨੇ ਆਲੂ ਲੈ ਕੇ ਰੱਖ ਲਿਆ। ਉਹਨਾਂ ਨੂੰ ਸੀਗਾ ਵੀ ਆਲੂ ਹੁਣ ਸਟੋਰਾਂ 'ਚ ਆਲੂ ਮੁੱਕ ਗਿਆ, ਵੀ ਆਲੂ ਤੇਜ਼ ਹੋ ਜਾਣਾ, ਵੀ ਆਪਾਂ ਤੇਜ਼ੀ 'ਚ ਕੱਢਾਂਗੇ। ਉਹਦੇ ਵਿੱਚ ਜ਼ਿਮੀਂਦਾਰਾਂ ਨੇ ਚਲੋ ਰੇਟ ਜਦੋਂ ਥੋੜ੍ਹਾ ਉੱਪਰ ਹੋਇਆ, ਵਪਾਰੀਆਂ ਨੇ ਜਦੋਂ ਮੰਗ ਵਧੀ, ਜ਼ਿਮੀਂਦਾਰਾਂ ਨੇ ਵੇਚ ਤੇ ਵਪਾਰੀਆਂ ਕੋਲ ਆਲੂ ਚਲ ਗਿਆ। ਉਹ ਮਤਲਬ ਹੁਣ ਜੇ ਆਪਾਂ ਕਹੀਏ ਵੀ ਜ਼ਿਮੀਂਦਾਰ ਨੂੰ ਹਰ ਵੇਲੇ ਘਾਟਾ ਪੈਂਦਾ, ਇਕੱਲੇ ਜ਼ਿਮੀਂਦਾਰ ਨੂੰ ਘਾਟਾ ਨਹੀਂ ਪੈਂਦਾ। ਹੁਣ ਆਪਾਂ ਕਹੀਦਾ ਵੀ ਵਪਾਰੀਆਂ ਨੂੰ ਬਹੁਤ ਭੇਤ ਹੁੰਦਾ, ਰੇਟ ਦਾ ਪਤਾ ਹੁੰਦਾ, ਉਹ ਹੁੰਦਾ। ਹੁਣ ਐਤਕੀ ਸਭ ਤੋਂ ਵੱਧ ਵਪਾਰੀ ਠੁਕੇ ਬੈਠੇ ਆ, ਅਤੇ ਇਕੱਲੇ ਇਕੱਲੇ ਕੋਲ 9-9 ਹਜ਼ਾਰ, ਕਿਸੇ ਕੋਲ 10,000 ਗੱਟਾ ਪਿਆ। ਅਤੇ ਉਹ ਹੁਣ ਇਹਦੀ ਭਵਿੱਖਬਾਣੀ ਕੋਈ ਨਹੀਂ ਕਰ ਸਕਦਾ। ਇਸ ਲਈ ਮੈਂ ਕਹਿੰਦਾ ਹੁੰਦਾ ਵੀ ਇਕੱਠੇ ਕਦੇ ਨਾ ਲਾਓ। ਤਾਂ ਉਹ ਬਾਈ ਨੂੰ ਤਾਂ ਫਿਰ ਆਪਾਂ ਚਲੋ ਹੌਸਲਾ ਹੀ ਦੇਣਾ ਸੀ ਵੀ ਕੋਈ ਗੱਲ ਨਹੀਂ, ਇਹ ਹੁਣ ਦੇ ਰੇਟ ਨੂੰ ਤੂੰ ਆਪਣੇ ਆਲੂਆਂ ਨਾਲ ਕੰਪੇਅਰ ਨਾ ਕਰ, ਤੇਰੇ ਆਲੂਆਂ ਦਾ ਰੇਟ ਤੇਰੇ ਨਾਲ, ਹੁਣ ਦਾ ਰੇਟ ਹੁਣ ਨਾਲ। ਅਤੇ ਇੱਦਾਂ ਦੀ ਗੱਲ ਆ। ਇਸ ਕਰਕੇ ਮਗਰ ਲੱਗ ਕੇ ਕਦੇ ਕੋਈ ਕੰਮ ਨਾ ਕਰੋ ਮੇਰਾ ਭਰਾ। ਜੇ ਕਿਸੇ ਨੇ ਨਵਾਂ ਕੰਮ ਸ਼ੁਰੂ ਕਰਨਾ ਵੀ ਹੈ, ਕਿੱਲਾ 2 ਕਿੱਲੇ ਲਾ ਕੇ ਅਤੇ ਆਪਣਾ ਬੀਜ ਬਣਾ ਲਓ, ਹੈ ਨਾ, ਫਿਰ ਤੁਹਾਨੂੰ ਇੱਕ ਆਈਡੀਆ ਹੋ ਜਾਣਾ ਸਾਲ ਕੁ ਲਾ ਕੇ ਵੀ ਕੀ ਹਿਸਾਬ ਕਿਤਾਬ ਆ। ਬਾਕੀ ਠੀਕ ਹੈ ਜੀ, ਮੈਂ ਪਹਿਲਾਂ ਦੱਸਤਾ ਵੀ ਇਹ ਵੀਡੀਓ ਅਪਲੋਡ ਹੋਣੀ 28 ਨੂੰ, ਰੇਟ ਇਹ 27 ਦਾ ਆ। ਤੇ ਵੀਡੀਓ ਚੰਗੀ ਲੱਗਦੀ ਹੁੰਦੀ, ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਜੇ ਫੇਸਬੁੱਕ ਤੇ ਦੇਖਦੇ ਆ ਤਾਂ ਆਪਣਾ ਪੇਜ ਫੋਲੋ ਕਰ ਲਿਓ। ਧੰਨਵਾਦ ਜੀ।